ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਤੁਹਾਡੀ ਪਹਿਲੀ ਸੈਂਸੇਸ਼ਨਲ ਸਟੇਟਮੈਂਟ ਕੀ ਹੋਵੇਗੀ?
ਗਾਲਾਂ ਬੰਦੂਕਾਂ ਛੱਡ ਕੇ ਗਾਣਾ ਗਾਣਾ ਚਾਹੀਦਾ। ਜਦੋਂ ਨੱਚੇ ਭੈਣ ਦੀ, ਉਹ ਗ੍ਰਾਮੈਟੀਕਲੀ ਵੀ, ਗ੍ਰਾਮਰ ਵੀ ਉਹਦੀ ਗਲਤ ਹੈਗੀ ਹੈ, ਔਰ ਅਗਰ ਉਹਨਾਂ ਨੇ ਗਾਲ ਵੀ ਯੂਜ਼ ਕਰਨ ਦੀ ਟਰਾਈ ਕੀਤੀ ਹੈ, ਫਿਰ ਵੀ ਗਲਤ ਹੈਗੀ ਹੈ। ਅੱਜ ਅਸੀਂ ਉਹਨੂੰ ਕਹਿ ਰਹੇ ਹਾਂ ਬੇਵਫਾ, ਇਹਨੇ ਜੀ ਛੇ ਬॉयਫ੍ਰੈਂਡ ਰੱਖੇ ਹੋਏ ਆ, ਇਹ ਜੀ ਮੋਬਾਈਲ ਕਿਸੇ ਤੋਂ ਚਾਰਜ ਕਰਵਾਉਂਦੀ ਹੈ, ਇਹ ਉਹ। ਤਾਂ I think ਇਹ ਬਹੁਤ ਇਨਡਿਗਨੀਫਾਈਡ ਚੀਜ਼ਾਂ ਹੈਗੀਆਂ।
ਜਿੱਥੇ ਹੁੰਦੀ ਆ ਪਾਬੰਦੀ ਹਥਿਆਰ ਦੀ ਨੀ, ਉੱਥੇ ਜੱਟ ਫੈਰ ਕਰਦਾ।
ਹੁਣ ਜਿੰਨੇ ਵੀ ਗਾਣੇ ਆਉਂਦੇ ਆ, ਇੱਦਾਂ ਲੱਗਦਾ ਉਹ ਮਾਰ ਦਿਆਂਗਾ, ਓਏ ਵੱਢ ਦਿਆਂਗੇ, ਓਏ ਬੰਦੂਕਾਂ ਚੱਕ ਲਾਂਗੇ, ਓਏ ਫਲਾਣਾ ਕਰ ਦਾਂਗੇ, ਓਏ ਕੁੜੀ ਨੂੰ ਇੱਥੋਂ ਚੁੱਕ ਕੇ ਲੈ ਜਾਂਗੇ, ਜਿਪਸੀ ਤੇ ਪਾ ਕੇ ਲੈ ਜਾਂਗੇ। ਤਾਂ ਮਤਲਬ ਇਹ ਸਾਡਾ ਕਲਚਰ ਨਹੀਂ ਹੈਗਾ। ਸਿਰਫ ਇਹੀ ਪਤਾ ਹੈ ਕਿ ਉਹਨੇ ਇੱਕ ਵਾਰ ਬੰਬ ਚਲਾਤਾ ਸੀ, ਤੇ ਬੰਬ ਕਿਉਂ ਚਲਾਇਆ, ਉਹ ਕਿੰਨੇ ਲੋਕਾਂ ਨੂੰ ਮਾਰ ਸਕਦਾ ਸੀ, ਉਹਨੇ ਫਿਰ ਵੀ ਕੁਝ ਨਹੀਂ ਕੀਤਾ। ਉਹਨੂੰ ਕੋਈ ਫੋਲੋ ਨਹੀਂ ਕਰਦਾ। ਸਿਰਫ ਉਹਨਾਂ ਨੇ ਕਦੋਂ ਸੁਣ ਲਿਆ ਕਿ ਉਹ ਬੰਬ ਚਲਾਉਂਦਾ ਸੀ, ਉਹਨੇ ਬੰਬ ਚਲਾਇਆ ਸੀਗਾ, ਤੇ ਲੋਕਾਂ ਨੇ, ਤੁਸੀਂ ਦੇਖ ਲਓ ਕਿ ਮਤਲਬ ਫਿਰ ਮੀਡੀਆ ਨੇ ਵੀ, ਸਾਰੀ ਦੁਨੀਆ ਨੇ ਵੀ ਗਾਂਧੀ ਗਾਂਧੀ ਕਰ ਕਰਵਾ ਦਿੱਤਾ। ਭਗਤ ਸਿੰਘ ਨੂੰ ਫਿਰ ਬਾਹਰ ਆਉਣ ਵਾਸਤੇ ਸਟਰਗਲ ਕਰਨੀ ਪਈ।
ਬੋਤਲਾਂ ਲੰਗਾ ਲਈ ਸਾਤੋਂ ਲੱਗੀ ਨਾ ਬ੍ਰੇਕ, ਹੁਣ ਪੀਤੀ ਦਾ ਕੀ ਫਾਇਦਾ, ਤੁਹਾਡੀ ਭਾਬੀ ਨੇ ਸਤਾਈ ਜੇ। ਉਹ ਬਾਈ ਯਾਰ, ਗੱਲ ਨੂੰ ਗਲਤ ਨਾ।
ਸਾਡੇ ਬਹਾਨੇ ਜਿਹੜੀ ਯੰਗ ਜਨਰੇਸ਼ਨ ਹੈ, ਉਹਨਾਂ ਨੂੰ ਪੰਜਾਬੀ ਉਹਨਾਂ ਤੱਕ ਜਾ ਰਹੀ ਹੈ ਐਟਲੀਸਟ।
ਹਾਂ, ਉਹਨਾਂ ਤੋਂ ਦੂਰ ਜਾ ਰਹੀ ਹੈ। <laughs> ਬਿਲਕੁਲ ਠੀਕ ਕਹਿੰਦੇ ਆ, ਉਹ ਉਹਨਾਂ ਤੱਕ ਨਹੀਂ ਜਾ ਰਹੀ, ਉਹਨਾਂ ਤੋਂ ਦੂਰ ਜਾ ਰਹੀ ਹੈ, ਕਿਉਂਕਿ ਪੰਜਾਬੀ ਜਿੱਦਾਂ ਦੀ ਉਹ ਲੋਕਾਂ ਤੱਕ ਪਹੁੰਚਾ ਰਹੇ ਆ, ਉਹ ਲੋਕਾਂ ਨੂੰ ਪਤਾ ਲੱਗ ਜਾਏਗਾ ਕਿ ਪੰਜਾਬੀ ਦੇ ਵਿੱਚ ਕੁਝ ਵੀ ਨਹੀਂ ਹੈਗਾ।
ਬਾਈ ਜੀ ਸੱਚ ਸਿਆਣੇ ਗੱਲ ਕਹਿ ਗਏ, ਜਿਹੜੇ ਕੁੜੀਆਂ ਦੇ ਚੱਕਰਾਂ 'ਚ ਬਹਿ ਗਏ, ਉਹਨਾਂ ਲੰਡੂਆਂ ਦਾ ਬਣਨਾ ਨਹੀਂ ਕੁਛ, ਬਸ ਫੋਨ ਰਿਚਾਰਜ ਕਰਾਂਦੇ ਰਹਿ ਗਏ।
ਉਹ ਸਾਡਾ ਕਲਚਰ ਹੀ ਨਹੀਂ ਹੈਗਾ ਜੋ ਅਸੀਂ ਕਰਨਾ ਚਾਹ ਰਹੇ ਹਾਂ। ਤੇ ਕਿਸੇ ਨੂੰ ਜਿਹਨੂੰ ਚੰਗੀ ਤਰ੍ਹਾਂ ਅੰਗਰੇਜ਼ੀ ਵੀ ਨਹੀਂ ਆਉਂਦੀ ਬੋਲਣੀ, ਉਹ ਵੀ ਅੰਗਰੇਜ਼ੀ 'ਚ ਗਾਉਣ ਦੀ ਕੋਸ਼ਿਸ਼ ਕਰ ਰਿਹਾ। ਤਾਂ I think ਇਹ ਬੜਾ ਖਤਰਨਾਕ ਰੁਝਾਨ ਹੈ। ਇਹਨੂੰ ਇਹਨੂੰ ਲੋਕ ਬੰਦ ਕਰ ਔਰ ਬੰਦ ਕਰ ਦੇਣਗੇ। ਤੁਸੀਂ ਦੇਖੋ, ਇੱਕ ਸਾਲ ਤੱਕ ਮੇਰੀ ਸਟੇਟਮੈਂਟ ਯਾਦ ਰੱਖਣਾ।
ਪੰਜਾਬੀ ਗਾਇਕ jasbir jassi ਨਾਲ sensational interview ਸਿਰਫ A B P Sanjha ਤੇ, ਸ਼ਨੀਵਾਰ ਸ਼ਾਮ ਛੇ ਵਜੇ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.